ਜਿਗਰ, ਮੈਦੇ, ਮਸਾਨੇ ਦੀ ਗਰਮੀ ਲਈ, ਪੂਰੇ ਸਰੀਰ ਦੀ ਸਫਾਈ ਲਈ, ਫੈਟੀ ਲੀਵਰ ਲਈ, ਹਾਈ O T P T ਲਈ, ਪੀਲੀਆ, ਪਿਸ਼ਾਬ ਪੀਲਾ ਹੋਣਾ, U T I, ਸਰੀਰ ਦੇ ਵਿੱਚ ਸੋਜਿਸ਼ ਬਣੀ ਰਹਿਣੀ, ਭੁੱਖ ਨਾ ਲੱਗਣੀ, ਕਬਜ਼, ਸਿਰ ਦਰਦ ਰਹਿਣਾ, ਇਹਨਾਂ ਸਭ ਸਮੱਸਿਆਵਾਂ ਲਈ ਤੁਹਾਨੂੰ ਇੱਕ ਬਿਹਤਰੀਨ ਨੁਸਖਾ ਸਾਂਝਾ ਕਰਨ ਲੱਗਿਆ।
ਲੋ ਜੀ, ਗਰਮੀਆਂ ਦਾ ਮੌਸਮ ਆ ਗਿਆ ਔਰ ਗਰਮੀਆਂ ਦੇ ਮੌਸਮ ਦੇ ਵਿੱਚ ਆਹ ਨੁਸਖਾ ਜਿਹੜਾ ਹੈਗਾ ਸਭ ਤੋਂ ਵੱਧ ਯੂਜ਼ ਹੁੰਦਾ ਮੇਰਾ, ਕਿਉਂਕਿ ਇਹ ਨੁਸਖਾ ਜਿਹੜਾ ਹੈਗਾ ਆਪਣੇ ਜਿਗਰ, ਮੈਦੇ, ਮਸਾਨੇ ਦੀ ਗਰਮੀ ਨੂੰ ਖਤਮ ਕਰਦਾ ਹੈ, ਡਾਈਜੈਸ਼ਨ ਨੂੰ ਠੀਕ ਕਰਦਾ ਹੈ ਔਰ ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਉੱਥੇ ਵਧੀਆ ਕੰਮ ਕਰਦਾ ਹੈ, ਲੀਵਰ ਨੂੰ ਡੀਟੌਕਸੀਫਾਈ ਕਰਦਾ ਹੈ ਔਰ ਹੋਰ ਵੀ ਇਸ ਦੇ ਕਈ ਬੈਨੀਫਿਟਸ ਹੈਗੇ ਆ। ਸੋ ਇਸ ਦੀ ਪੂਰੀ ਡਿਟੇਲਡ ਵੀਡੀਓ ਜਿਹੜੀ ਹੈਗੀ ਹੈ ਮੈਂ ਆਪਣੇ YouTube channel ਤੇ ਪਾਈ ਹੋਈ ਹੈ। ਇੱਕ ਇੱਕ ਚੀਜ਼ ਜਿਹੜੀ ਇਹਦੇ ਵਿੱਚ ਪੈ ਰਹੀ ਹੈ, ਉਸ ਦੇ ਕੀ ਕੀ ਬੈਨੀਫਿਟਸ ਹੈਗੇ ਆ ਔਰ ਓਵਰਆਲ ਨੁਸਖੇ ਦੇ ਕੀ ਕੀ ਬੈਨੀਫਿਟਸ ਹੋਣਗੇ, ਉਹ ਤੁਸੀਂ ਜਾਣਨਾ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਇਸ ਦੀ ਪੂਰੀ ਡਿਟੇਲਡ ਵੀਡੀਓ ਭੇਜ ਦੂੰਗਾ। ਸੋ ਇਹਦੇ ਵਿੱਚ ਪੈਣ ਵਾਲਾ ਸਮਾਨ ਜਿਹੜਾ ਹੈਗਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਵੀ ਹੋ ਰਿਹਾ, ਮੈਂ ਤੁਹਾਨੂੰ ਦੱਸ ਵੀ ਦੇਣਾ ਥੋੜਾ ਬਹੁਤ। ਇਹਦੇ ਵਿੱਚ ਸਨਾ ਪੱਤੀ ਹੈ, ਗੁਲਾਬ ਦੇ ਫੁੱਲ ਹੈ, ਮਕੋਹ ਹੈ, ਕਾਸਨੀ ਹੈ, ਅਨਾਰਦਾਨਾ ਹੈ, ਉਨਾਬ ਹੈ, ਧਨੀਆ ਦੇ ਬੀਜ ਹੈ ਔਰ ਐਦਾਂ ਦੀਆਂ ਤਕਰੀਬਨ ਬਾਰਾਂ ਪੰਦਰਾਂ ਜੜੀ ਬੂਟੀਆਂ ਹੈਗੀਆਂ ਔਰ ਇਹਨਾਂ ਸਾਰੇ ਚੀਜ਼ਾਂ ਨੂੰ ਆਪਾਂ ਕੁੱਟ ਲੈਣਾ, ਕੁੱਟ ਕੇ ਇਹਨੂੰ ਆਪਾਂ ਸਾਂਭ ਕੇ ਰੱਖ ਲੈਣਾ। ਸੋ ਇਸ ਦੀ ਡੋਜ਼ ਜਿਹੜੀ ਹੈਗੀ ਹੈ ਤਕਰੀਬਨ ਚਾਰ ਤੋਂ ਪੰਜ ਚਮਚ ਇੰਨੀ ਕੁ ਇਸ ਦੀ ਡੋਜ਼ ਹੈ। ਰਾਤ ਨੂੰ ਡੇਢ ਗਲਾਸ ਪਾਣੀ ਦੇ ਵਿੱਚ ਭਿਗੋ ਕੇ ਰੱਖ ਦੇਣਾ ਹੈ ਔਰ ਨਾਲ ਹੀ ਇਸ ਦੇ ਚਾਰ ਪੀਸ ਆਲੂ ਬੁਖਾਰਾ ਸੁੱਕਾ ਔਰ ਤਕਰੀਬਨ ਦਸ ਕੁ ਗ੍ਰਾਮ ਜਿੰਨੀ ਇੰਨੀ ਕੁ ਇਮਲੀ ਪਾ ਉਹਦੇ ਵਿੱਚ ਹੀ ਪਾ ਦੇਣੀ ਹੈ ਔਰ ਇਸ ਨੂੰ ਤੁਸੀਂ ਮਿੱਟੀ ਦੇ ਭਾਂਡੇ ਦੇ ਵਿੱਚ ਜਾਂ ਸਟੀਲ ਦੇ ਭਾਂਡੇ ਦੇ ਵਿੱਚ ਰੱਖ ਸਕਦੇ ਹੋ। ਸਵੇਰ ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਪਾ ਕੇ ਇੱਕ ਰਾਉਂਡ ਲਗਾਉਣਾ ਛੋਟਾ ਜਿਹਾ ਦਸ ਕੁ ਸਕਿੰਟਾਂ ਦਾ, ਜਾਂ ਫਿਰ ਤੁਸੀਂ ਮਿਕਸੀ ਨਹੀਂ ਹੈਗੀ ਤਾਂ ਸਿੱਧਾ ਹੀ ਇਸ ਨੂੰ ਤੁਸੀਂ ਹੱਥਾਂ ਦੇ ਨਾਲ ਮਸਲ ਕੇ, ਛਾਣ ਕੇ ਕੱਪੜੇ ਦੇ ਨਾਲ ਔਰ ਉਹ ਸ਼ਰਬਤ ਪੀ ਜਾਣਾ। ਡੇਲੀ ਰਾਤ ਨੂੰ ਭਿਗਾਉਣਾ, ਉਹ ਸ਼ਰਬਤ ਸਵੇਰ ਪੀਣਾ। ਐਦਾਂ ਤੁਸੀਂ ਹਫਤਾ, ਇੱਕ ਹਫਤਾ ਤੋਂ ਲੈ ਕੇ ਦਸ ਦਿਨ ਵਰਤੋ, ਤੁਸੀਂ ਆਪਣੇ ਬੋਡੀ ਦੇ ਵਿੱਚ ਬਹੁਤ ਵਧੀਆ ਚੇਂਜਸ ਫੀਲ ਕਰੋਗੇ। ਸਰੀਰ ਤੁਹਾਡਾ ਹਲਕਾ ਹਲਕਾ ਮਹਿਸੂਸ ਕਰੂਗਾ, ਪੇਟ ਦਾ ਜਿਹੜਾ ਅਫਾਰਾ ਹੈਗਾ ਸੀ, ਗੈਸ ਬਣਦੀ ਸੀ, ਉਹ ਤੁਹਾਡੀ ਖਤਮ ਹੋ ਜਾਊਗੀ ਔਰ ਬੋਡੀ ਤੁਹਾਡੀ ਰਿਲੈਕਸ ਮਹਿਸੂਸ ਕਰੂਗੀ, ਹਲਕਾ ਹਲਕਾ ਤੁਹਾਡਾ ਹੈ ਉੱਡਿਆ ਉੱਡਿਆ ਸਰੀਰ ਮਹਿਸੂਸ ਕਰੂਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਕਿਸੇ ਨੂੰ ਪਿਸ਼ਟੀਆਂ ਵਾਲਾ ਨੁਸਖਾ ਵੀ ਦੇਣਾ ਪੈਂਦਾ ਹੈ, ਠੰਡੀਆਂ ਪਿਸ਼ਟੀਆਂ ਵਾਲਾ, ਉਹਦੀ ਉਹ ਵੀਡੀਓ ਮੈਂ ਅਲੱਗ ਲੈ ਕੇ ਆਉਂਗਾ। ਸੋ ਉਹਦੇ ਲਈ ਵੀ ਤੁਸੀਂ ਵੇਟ ਕਰਿਓ ਔਰ ਆਪਣੇ ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕੋਈ ਸਵਾਲ ਹੋਵੇ ਤਾਂ ਕਮੈਂਟ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।